ਹਜ਼ਾਰਾਂ ਪੰਖੜੀਆਂ ਵਾਲਾ ਕਮਲ ਐਸੇ ਸਿਰ ਦੇ ਚ ਕਹਿੰਦੇ ਨੇ, ਇੱਥੇ ਹੀ ਕਹਿੰਦੇ ਨੇ। ਨਾ ਦੇਖਿਆ, ਨਾ ਉਹਦੀ ਮਹਿਕ ਮਾਣੀ, ਨਾ ਉਹਦਾ ਸੁਹੱਪਣ, ਨਾ ਉਹਦਾ ਰਸ, ਨਾ ਉਹਦਾ ਆਨੰਦ। ਕਿਉਂ? ਜਿਸ ਨੇ ਆਨੰਦ ਮਾਣਨਾ ਹੈ, ਜਿਸ ਜੀਵਨ ਸ਼ਕਤੀ ਨੇ ਜੋ ਸਾਡੇ ਅੰਦਰ ਹੈ, ਉਹ ਬਹਿ ਰਹੀ ਹੈ ਨਿਵਾਣ ਦੀ ਤਰਫ, ਉਚਾਈਆਂ ਦੀ ਤਰਫ ਨਹੀਂ। ਫਿਰ ਇੰਜ ਕਹਿੰਦੇ ਨੇ, ਉਹ ਸ਼ਕਤੀ ਭੱਟਾਂ ਦੇ ਕਥਨ ਅਨੁਸਾਰ, ਪਤੰਜਲੀ ਦੇ ਕਥਨ ਅਨੁਸਾਰ, ਉਪਨਿਸ਼ਦਾਂ ਦੇ ਰਿਸ਼ੀਆਂ ਦੇ ਕਥਨ ਅਨੁਸਾਰ ਉਹ ਕੁੰਡਲ ਮਾਰ ਕੇ ਬੈਠੀ ਹੋਈ ਹੈ ਨਾਭੀ ਤੋਂ ਥੱਲੇ। ਕਹਿੰਦੇ ਨੇ ਬਹੁਤ ਗਹਿਰੀ ਚੋਟ ਜਦ ਲੱਗਦੀ ਹੈ, ਹਾਦਸਾ ਹੋਵੇ, ਕੋਈ ਗਮਗੀਨ ਘਟਨਾ ਹੋਵੇ, ਕੋਈ ਦੁੱਖ ਭਰੀ ਗੱਲ ਸੁਣਾਣੀ ਹੋਵੇ, ਇਹ ਗਹਿਰੀ ਚੋਟ ਪਹਿਲੇ ਨਾਭੀ ਤੇ ਹੀ ਲੱਗਦੀ ਹੈ। ਇੰਜ ਕਹਿੰਦੇ ਨੇ, ਨਾਭੀ ਮੁਤਾਸਰ ਹੁੰਦੀ ਹੈ। ਨਾਭ ਕੁੰਡਲ ਕਹਿੰਦੇ ਨੇ ਕੜੇ ਨੂੰ, ਗੋਲਾਕਾਰ ਨੂੰ ਕੁੰਡਲ ਕਹਿੰਦੇ ਨੇ। ਅਸੀਂ ਕੜਾ ਕਹਿੰਦੇ ਹਾਂ, ਕੁੰਡਲ। ਫਿਰ ਉਸ ਨੂੰ ਅਗਾਂਹ ਚੱਲ ਕੇ ਚੱਕਰ ਕਿਹਾ ਗਿਆ, ਅੱਗੇ ਚੱਲ ਕੇ। ਵਿਗਿਆਨ ਨੇ ਤੇ ਐਸਾ ਨਹੀਂ ਮੰਨਿਆ, ਪਰ ਗੁਰਬਾਣੀ ਮੰਨਦੀ ਏ, ਖੱਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ। ਛੇ ਚੱਕਰ ਬਣਾ ਕੇ ਇੱਕ ਬੜੀ ਸੁੰਦਰ ਕੋਠੀ ਬਣਾਈ ਪ੍ਰਭੂ ਨੇ। ਖੱਟ ਨੇਮ ਕਰ ਕੋਠੜੀ ਬਾਂਧੀ, ਛੇ ਚੱਕਰ ਬਣਾ ਕੇ, ਛੇ ਨਿਯਮ ਬਣਾ ਕੇ ਇਹ ਸੁੰਦਰ ਕੋਠੀ ਪ੍ਰਭੂ ਨੇ ਬਣਾਈ। ਬਸਤ ਅਨੂਪ ਬੀਚ ਪਾਈ, ਇੱਕ ਅਤੀ ਅਨੂਪਮ ਵਸਤੂ, ਇੱਕ ਅਤੀ ਸੁੰਦਰ ਵਸਤੂ ਇਸ ਕੋਠੀ ਵਿੱਚ ਪ੍ਰਭੂ ਨੇ ਪਾ ਦਿੱਤੀ। ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰਤੇ ਬਾਰ ਨ ਲਾਈ। ਕੁੰਜੀ ਤੇ ਕੁਲਫ, ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਵੇਗਾ, ਤਾਲੇ ਨੂੰ ਕੁਲਫ ਕਹਿੰਦੇ ਨੇ। ਲਹਿੰਦਾ ਪੰਜਾਬ ਸਰਗੋਧੇ ਤੋਂ ਪਰੇ ਪਰੇ ਚਲੇ ਜਾਓ ਨਾ ਪੰਜਾਬ ਦੇ ਚ, ਹੁਣ ਜਿਹੜਾ ਪਾਕਿਸਤਾਨ ਦੇ ਚ ਰਹਿ ਗਿਆ, ਤਾਲਾ ਨਹੀਂ ਕਹਿੰਦੇ, ਕੁਲਫ ਕਹਿੰਦੇ ਨੇ। ਮੁਲਤਾਨ ਦੇ ਚ, ਡੇਰਾ ਗਾਜ਼ੀ ਖਾਨ ਦੇ ਚ, ਫਰੰਟੀਅਰ ਦੇ ਇਲਾਕੇ 'ਚ, ਇਧਰ ਤਾਲੇ ਨੂੰ ਕੁਲਫ ਕਹਿੰਦੇ ਨੇ, ਬਈ ਕੁਲਫ ਖੋਲ ਦੇ, ਤਾਲਾ ਖੋਲ ਦੇ। ਭਗਤ ਕਬੀਰ ਇਸ ਸ਼ਬਦ ਨੂੰ ਵਰਤਦੇ ਨੇ। ਹੋ ਸਕਦਾ ਹੈ ਉਹਨਾਂ ਦਿਨਾਂ 'ਚ ਯੂਪੀ ਦੇ 'ਚ ਵੀ ਕਿਧਰੇ ਇਹੀ ਬੋਲ ਵਰਤਿਆ ਜਾਂਦਾ ਹੋਵੇ। ਕੁੰਜੀ ਕੁਲਫ ਪ੍ਰਾਣ ਕਰ ਰਾਖੇ, ਕਰਤੇ ਬਾਰ ਨਾ ਲਾਏ।
ਕੁੰਜੀ ਤੇ ਤਾਲਾ ਇਹ ਪ੍ਰਾਣ ਨੇ, ਸਵਾਸ ਨੇ। ਹੱਦ ਹੋ ਗਈ, ਜੋ ਕੁੰਜੀ ਹੈ ਉਹੀ ਤਾਲਾ ਹੈ, ਜੋ ਤਾਲਾ ਹੈ ਉਹੀ ਕੁੰਜੀ ਹੈ। ਇਹ ਕਿਸ ਤਰ੍ਹਾਂ ਹੋ ਗਿਆ? ਕਬੀਰ ਕਹਿ ਰਹੇ ਨੇ ਜੋ ਤਾਲਾ ਹੈ ਉਹੀ ਕੁੰਜੀ ਹੈ, ਜੋ ਕੁੰਜੀ ਹੈ ਉਹੀ ਤਾਲਾ ਹੈ। ਇਹ ਸਵਾਸ ਹੀ ਬੰਧਨ ਦਾ ਕਾਰਨ ਬਣਨਗੇ, ਇਹ ਸਵਾਸ ਹੀ ਮੁਕਤੀ ਦਾ ਕਾਰਨ ਬਣਨਗੇ। ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ ਤਾਂ ਸਵਾਸ ਤੇ ਚਾਹੀਦੇ ਨੇ, ਜੇ ਸਵਾਸ ਹੀ ਨਹੀਂ ਚੱਲਦੇ ਤੇ ਸੁਖਮਨੀ ਕਿੱਥੇ ਹੈ? ਪਰ ਮੈਂ ਬੇਈਮਾਨੀ ਕਰਨੀ ਹੈ, ਕਿਸੇ ਨੂੰ ਗਾਲ ਕੱਢਣੀ ਹੈ ਤਾਂ ਸਵਾਸ ਤੇ ਚੱਲਣੇ ਹੀ ਚਾਹੀਦੇ ਨੇ। ਮੁਰਦਾ ਤੇ ਕਿਸੇ ਨੂੰ ਗਾਲ ਨਹੀਂ ਨਾ ਕੱਢ ਸਕਦਾ ਤੇ ਬੇਈਮਾਨੀ ਨਹੀਂ ਨਾ ਕਰ ਸਕਦਾ। ਜਦ ਸਵਾਸ ਚੱਲਦੇ ਪਏ ਹੋਣ ਤੇ ਮੈਂ ਅਨਰਥ ਕਰਾਂ, ਇਹ ਤਾਲਾ ਹੋ ਗਿਆ ਬੰਦ। ਸਵਾਸ ਚੱਲਦੇ ਪਏ ਨੇ, ਮੈਂ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਿਆ, ਇਹ ਪ੍ਰਾਣ ਕੁੰਜੀ ਬਣ ਗਏ, ਤਾਲਾ ਖੁੱਲ ਜਾਏਗਾ। ਪ੍ਰਾਣ ਹੀ ਕੁੰਜੀ ਨੇ, ਪ੍ਰਾਣ ਹੀ ਤਾਲਾ ਹੈ। ਸਵਾਸ ਹੈ ਤੇ ਸਤਸੰਗ ਹੈ, ਸਵਾਸ ਹੈ ਤੇ ਕੁਸੰਗਤ ਹੈ। ਮੁਰਦਾ ਬੰਦੇ ਨੇ ਕੀ ਸਤਸੰਗ ਕਰਨਾ ਤੇ ਕੀ ਕੁਸੰਗਤ ਨੂੰ ਤੇ ਮਰਗਟ ਘਾਟ ਲੈਣਾ ਲੈ ਜਾਣਾ ਪਏਗਾ। ਪ੍ਰਾਣ ਕੁੰਜੀ ਨੇ, ਪ੍ਰਾਣ ਕੁਲਫ ਨੇ, ਕੁੰਜੀ ਕੁਲਫ। ਪ੍ਰਾਣ ਕਰ ਰਾਖੇ ਕਰਤੇ ਬਾਰ ਨ ਲਾਈ, ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੇ ਜਨਮ ਗਵਾਇਆ, ਚੋਰ ਮੁਸੇ ਘਰ ਜਾਏ। ਹੁਣ ਜਾਗ, ਗਫਲਤ ਵਿੱਚ ਪਤਾ ਨਹੀਂ ਤੂੰ ਕਿਤਨੇ ਜਨਮ ਗਵਾਏ ਔਰ ਉਸ ਅਨੂਪਮ ਵਸਤੂ ਤੋਂ ਤੂੰ ਵਾਂਝਾ ਰਿਹਾ ਜੋ ਹਰ ਦਫਾ ਪ੍ਰਭੂ ਤੈਨੂੰ ਅਨੂਪਮ ਵਸਤੂ ਦਿੰਦਾ ਰਿਹਾ ਦਿੰਦਾ ਰਿਹਾ, ਪਰ ਚੂੰਕਿ ਤੂੰ ਸੁੱਤਾ ਰਿਹਾ, ਉਸ ਅਨੂਪਮ ਵਸਤੂ ਦਾ ਪਤਾ ਤੈਨੂੰ ਨਾ ਚੱਲਿਆ। ਜੀਵਨ ਦੀ ਉਹ ਜਿਹੜੀ ਪਰਬਲ ਸ਼ਕਤੀ ਹੈ, ਕਹਿੰਦੇ ਨਾਭੀ ਤੋਂ ਥੱਲੇ ਕੁੰਡਲ ਮਾਰ ਕੇ ਸੁੱਤੀ ਪਈ ਹੈ। ਹੁਣ ਉਹਨੂੰ ਭੱਟ ਜਿਸ ਢੰਗ ਨਾਲ ਬਿਆਨ ਕਰਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਮੈਂ ਛੇਤੀ ਛੇਤੀ ਉਹ ਅਰਜ਼ ਕਰਾਂ। ਭੱਟ ਕਹਿੰਦੇ ਨੇ ਕੁੰਡਲਨੀ ਸੁਰਜੀ ਸਤ ਸੰਗਤ। ਆਮ ਲੋਕੀ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਚ ਬਸ ਐਵੇਂ ਥੋੜੀ ਜਿਹੀਆਂ ਮੋਟੀਆਂ ਮੋਟੀਆਂ ਗੱਲਾਂ ਨੇ। ਜਦ ਵੀ ਮੈਨੂੰ ਐਸਾ ਕੁਝ ਕਹਿੰਦਾ ਹੈ, ਮੈਂ ਸਿਰਫ ਦੋ ਚਾਰ ਸ਼ਬਦ ਹੀ ਉਹਦੇ ਸਾਹਮਣੇ ਰੱਖ ਦਿੰਦਾ ਬਈ ਇਹੀ ਖੋਲ ਕੇ ਦੱਸ ਦੇ ਤੂੰ ਮੈਨੂੰ, ਅਜੇ ਤੱਕ ਮੈਨੂੰ ਨਹੀਂ ਸਮਝ ਪਈ, ਤੂੰ ਖੋਲ ਕੇ ਦੱਸ ਦੇ। ਫਿਰ ਦੰਗ ਰਹਿ ਜਾਂਦੇ ਨੇ, ਕਹਿੰਦੇ ਨੇ ਇਹੋ ਜਿਹੀਆਂ ਦੀਆਂ ਗੱਲਾਂ ਨੇ। ਤੇ ਮੈਂ ਕਿਹਾ ਤੂੰ ਫਿਰ ਕੀ ਸਮਝੇ? ਬਿਨਾਂ ਦੇਖੇ ਮਨੁੱਖ ਫੈਸਲਾ ਕਰ ਦਿੰਦਾ, ਬਿਨਾਂ ਪੜ੍ਹਿਆ ਬਿਨਾਂ ਸੋਚਿਆ। ਤੇ ਕਮਜ਼ੋਰੀ ਸਾਡੀ ਵੀ, ਅਸੀਂ ਇਸ ਮਹਾਨ ਸਾਗਰ ਨੂੰ ਜਗਤ ਦੇ ਸਾਹਮਣੇ ਨਹੀਂ ਰੱਖ ਸਕੇ।
ਨਹੀਂ ਸਕਦੇ। ਜਿਤਨੇ ਸਾਧਨ ਸਾਡੇ ਕੋਲ ਨੇ ਜਗਤ ਦੇ ਸਾਹਮਣੇ ਰੱਖਣ ਦੇ, ਇਤਨੇ ਸਾਗਦ ਸਾਧਨ ਰੂਹੇ ਜ਼ਮੀਨ ਦੇ ਕਿਸੇ ਕੌਮ ਕੋਲ ਨਹੀਂ ਨੇ। ਤੇ ਜਿਤਨੀ ਇਹ ਕੌਮ ਸਾਧਨਾਂ ਦਾ ਦੁਰਉਪਯੋਗ ਜਾਂ ਉਪਯੋਗ ਹੀ ਨਾ ਕਰਨਾ ਇਹ ਕੌਮ ਕਰ ਰਹੀ ਹੈ, ਕੋਈ ਕੌਮ ਨਹੀਂ ਕਰਦੀ। ਇਹ ਤੇ ਮੰਨਣਾ ਪੈਣਗਾ। ਇਸ ਵਾਸਤੇ ਸਿੱਖਾਂ ਦੇ ਚੋਂ ਵੀ ਨਾਸਤਿਕ ਪੈਦਾ ਹੋ ਜਾਣਗੇ, ਕਿੰਤੂ ਪਰੰਤੂ ਕਰਨ ਵਾਲੇ ਗਏ ਹੀ ਨਹੀਂ, ਬਾਣੀ ਦੀ ਤਹਿ ਦੇ ਚ ਗਏ ਹੀ ਨਹੀਂ। ਕੁੰਡਲਨੀ ਸੁਰਜੀ, ਭੱਟ ਕਹਿੰਦੇ ਨੇ ਸਾਡੀ ਕੁੰਡਲਨੀ ਜਾਗ ਪਈ, ਸੁਰਜੀ ਜਾਗ ਪਈ। ਪਰਮਾਨੰਦ ਗੁਰੂ ਮੁਖ ਮਚਾ। ਕਿਵੇਂ ਜਾਗ ਪਈ? ਗੁਰਮੁਖ ਬਣ ਗਏ, ਗੁਰੂ ਦੇ ਸਾਹਮਣੇ ਗਏ, ਗੁਰੂ ਦੇ ਬਚਨ ਦੁਹਰਾਏ, ਗੁਰੂ ਦਾ ਜਪ ਕੀਤਾ, ਕੁੰਡਲਨੀ ਜਾਗ ਪਈ। ਉਹ ਸ਼ਕਤੀ ਕੁੰਡਲ ਮਾਰ ਕੇ ਸੁੱਤੀ ਹੋਈ ਹੈ ਕੁੰਡਲਨੀ। ਇਸ ਨੂੰ ਕਈਆਂ ਨੇ ਪਿਟੋਰੀ ਦੇ ਚ ਪਈ ਹੋਈ ਸਪਣੀ ਨਾਲ ਵੀ ਤਸ਼ਬੀਹ ਦਿੱਤੀ ਹੈ। ਸਰਪ ਨੇ ਐਵੇਂ ਕੁੰਡਲ ਮਾਰ ਕੇ ਸਪਣੀ ਬੈਠੀ ਹੁੰਦੀ ਹੈ, ਸਿਰ ਥੱਲੇ ਢਾ ਕੇ। ਇਹ ਸ਼ਕਤੀ ਕੁੰਡਲ ਮਾਰ ਕੇ ਬੈਠੀ ਹੈ ਔਰ ਮੂੰਹ ਥੱਲੇ, ਪਰਵਾਹ ਥੱਲੇ। ਇਸ ਵਾਸਤੇ ਕਹਿੰਦੇ ਨੇ ਜੈਸੇ ਜੈਸੇ ਮਨੁੱਖ ਧਨਵਾਨ ਹੁੰਦਾ ਜਾਂਦਾ ਹੈ, ਗੁਸਤਾਖੀ ਮਾਫ, ਉਹਦੀ ਕਾਮ ਵਾਸਨਾ ਵੱਧਦੀ ਜਾਂਦੀ, ਵੱਧਦੀ ਜਾਂਦੀ। ਫਿਰ ਉਹ ਚਾਰ ਚਾਰ ਸੌ ਮਹਾਰਾਣੀਆਂ ਰੱਖ ਲਏਗਾ, ਫਿਰ ਉਹ ਛੇ ਛੇ ਸੌ ਬੇਗਮਾਂ ਰੱਖ ਲਏਗਾ। ਅੱਜ ਮਰਾਕੋ ਦੇ ਸ਼ਹਿਨਸ਼ਾਹ ਦੀਆਂ ਇੱਕ ਹਜ਼ਾਰ ਬੇਗਮਾਂ ਨੇ। ਹੋਰ ਦੁਰਾਚਾਰ ਬਲਾਤਕਾਰ ਕਿਸ ਨੂੰ ਕਹਿੰਦੇ ਨੇ? ਪੈਸੇ ਨੇ ਇਤਨਾ ਕਾਮੀ ਬਣਾ ਦਿੱਤਾ। ਅੱਜ ਸੰਸਾਰ ਦੇ ਵਿੱਚ ਧਨ ਵਧਿਆ ਤਾਂ ਅਮਰੀਕਾ ਸਭ ਤੋਂ ਕਾਮੀ ਦੇਸ਼ ਹੋ ਗਿਆ। ਇਹ ਦੇਸ਼ ਵੀ ਹੁੰਦਾ ਜਾ ਰਿਹਾ ਹੈ। ਜੈਸੇ ਜੈਸੇ ਪੈਸਾ ਵੱਧਦਾ ਜਾ ਰਿਹਾ ਹੈ, ਪੈਸੇ ਵਾਲਿਆਂ ਦੇ ਬੱਚੇ ਖਰਮਸਤੀਆਂ ਕਰਨ ਲੱਗ ਪਏ ਨੇ, ਦੁਨੀਆ ਭਰ ਦਾ ਅਨਰਥ ਕਰਨ ਲੱਗ ਪਏ ਨੇ। ਇਹ ਗੱਲ ਵੱਖਰੇ ਨੇ ਕਿ ਆਪਣੀ ਤਾਕਤ ਨਾਲ, ਆਪਣੀ ਸਮਰੱਥਾ ਨਾਲ ਉਹਨਾਂ ਦੀਆਂ ਖਰਮਸਤੀਆਂ ਨੂੰ ਉਹ ਦਬਾ ਦਿੰਦੇ ਨੇ, ਛੁਪਾ ਦਿੰਦੇ ਨੇ, ਵਰਨਾ ਬੜਾ ਅਨਰਥ ਕਰਨ ਲੱਗ ਪਏ ਨੇ। ਤਾਕਤ ਦੇ ਵੱਧਿਆਂ, ਧਨ ਦੇ ਵੱਧਿਆਂ ਇਹ ਵੱਧ ਜਾਂਦਾ ਹੈ। ਇਹ ਬਾਹਰ ਦੀ ਤਾਕਤ ਤੇ ਵੱਧ ਗਈ ਤੇ ਬਾਹਰ ਮੁਖੀ ਮਨੁੱਖ ਨੂੰ ਬਣਾ ਦਿੱਤਾ। ਇੱਕ ਪਰਮ ਸ਼ਕਤੀ ਕੁੰਡਲ ਮਾਰ ਕੇ ਅੰਦਰ ਬੈਠੀ ਹੈ, ਮੁਖੜਾ ਥੱਲੇ ਕੀਤਾ ਹੈ, ਉਹਦੇ ਬਹਾਵ ਨੂੰ ਥੱਲੇ ਦੀ ਤਰਫ ਬਾਹਰ ਦੀਆਂ ਸ਼ਕਤੀਆਂ ਪ੍ਰੇਰਿਤ ਕਰਦੀਆਂ। ਸਤਾ ਮਿਲ ਗਈ ਹੈ ਤਾਂ ਕਾਮੀ ਦੁਰਾਚਾਰੀ ਹੋ ਹੀ ਜਾਏਗਾ। ਬੜਾ ਧਨ ਮਿਲ ਗਿਆ, ਸਾਜ਼ੋ ਸਮਾਨ ਮਿਲ ਗਿਆ, ਕੇਵਲ ਧਨ ਵੱਧਦਾ ਜਾ ਰਿਹਾ ਹੈ ਤਾਂ ਮੈਂ ਅਰਜ਼ ਕਰਾਂ ਕਾਮਨਾਵਾਂ ਵੱਧਦੀਆਂ ਜਾਣਗੀਆਂ, ਵਾਸਨਾ ਵੱਧਦੀ ਜਾਏਗੀ।
ਅਗਰ ਮਨ ਜਪ ਰਸਨਾ ਨੇ ਕਰਨਾ ਹੈ ਤੇ ਮਨ ਨੇ ਸੁਣਨਾ ਹੈ। ਗਾਵੀਏ, ਸੁਣੀਏ, ਮਨ ਰਖੀਏ। ਜੈਸੇ ਮੂਲਾਧਾਰ ਚੱਕਰ ਨੂੰ ਵਿੰਨ ਕੇ ਉਹ ਸੁਰਤ ਉੱਚੀ ਉੱਠੀ, ਉਹ ਸ਼ਕਤੀ ਉੱਚੀ ਉੱਠੀ, ਐਸੇ ਮਨੁੱਖ ਦਾ ਵਾਸਨਾ ਦਾ ਜਗਤ ਸਮਾਪਤ ਹੋ ਜਾਂਦਾ ਹੈ। ਐਸੇ ਮਨੁੱਖ, ਵਰਨਾ ਨਹੀਂ ਹੋਵੇਗਾ। ਮਰਦੇ ਦਮ ਤੱਕ ਵਾਸਨਾ ਰਹੇਗੀ, ਸਰੀਰ ਬੁੱਢਾ ਹੋ ਜਾਏਗਾ, ਵਾਸਨਾ ਸਦਾ ਜਵਾਨ ਰਹਿੰਦੀ ਹੈ ਔਰ ਫਿਰ ਅਗਲਾ ਜਨਮ ਕਰਾ ਦਿੰਦੀ ਹੈ। ਅੱਗੋਂ ਮਾਂ ਬਾਪ ਦੀ ਵਾਸਨਾ ਤੇ ਉਸ ਮਰੇ ਹੋਏ ਦੀ ਵਾਸਨਾ, ਤਿੰਨਾਂ ਦਾ ਸੰਗਮ ਹੋ ਕੇ ਫਿਰ ਜਨਮ ਹੋ ਜਾਂਦਾ। ਸਰੀਰ ਬੁੱਢਾ ਹੁੰਦਾ ਹੈ, ਵਾਸਨਾ ਨਹੀਂ ਬੁੱਢੀ ਹੁੰਦੀ। ਸਰੀਰ ਮਰਦਾ ਹੈ, ਵਾਸਨਾ ਨਹੀਂ ਮਰਦੀ। ਤੇ ਜੇ ਸਰੀਰ ਦੇ ਮਰਨ ਵਾਲੀ ਵਾਸਨਾ ਮਰ ਗਈ, ਫਿਰ ਤੇ ਜੀਵਨ ਮੁਕਤ ਹੋ ਗਏ, ਚਲੇ ਗਏ ਪ੍ਰਮਾਤਮਾ ਦੇ ਦੇਸ਼, ਗੱਲ ਖਤਮ। ਨਹੀਂ ਮਰਦੀ। ਇਕਾਗਰਤਾ ਬਖਸ਼ਣੇ। ਵਾਸਨਾ ਦਾ ਜਗਤ ਖਤਮ ਹੋ ਗਿਆ, ਕਿਉਂ? ਸੁਰਤ ਉੱਚੀ ਉੱਠ ਗਈ ਹੈ, ਮੂਲਾਧਾਰ ਤੋਂ ਉੱਚੀ ਉੱਠ ਗਈ ਹੈ। ਇਹ ਛੇ ਚੱਕਰ ਅੰਦਰ ਮੰਨਦੇ ਨੇ। ਫਿਰ ਇਹਨਾਂ ਛੇ ਚੱਕਰਾਂ ਨੂੰ ਜੋ ਵਿੰਨ ਕੇ ਉੱਪਰ ਉੱਠ ਜਾਂਦਾ ਹੈ, ਸਹਸਤਰਧਾਰ, ਹਜ਼ਾਰਾਂ ਪੰਖੜੀਆਂ ਵਾਲਾ ਕਮਲ, ਫਿਰ ਉਸ ਦੇ ਰਸ ਦਾ, ਉਸ ਦੇ ਸੁਹੱਪਣ ਦਾ, ਉਹਦੀ ਮਹਿਕ ਦਾ ਉਹ ਆਨੰਦ ਮਾਣਦਾ। ਫਿਰ ਪ੍ਰਭੂ ਦੀ ਦੇਸ਼ ਦੇ ਵਿੱਚ ਵਸ ਜਾਂਦਾ ਹੈ। ਅਗਰ ਜਪ ਜਾਰੀ ਹੈ, ਜਾਰੀ ਹੈ। ਦੂਜਾ ਚੱਕਰ ਹੈ ਸਵਦਿਸ਼ਟਾਨ। ਇਹਨੂੰ ਵਿੰਨ ਕੇ ਜਦ ਸੁਰਤ ਉੱਪਰ ਉੱਠ ਗਈ, ਕੁੰਡਲਨੀ ਉੱਪਰ ਉੱਠ ਗਈ, ਮਨ ਉੱਪਰ ਉੱਠ ਗਿਆ, ਸੁਰਤ ਉੱਚੀ ਹੋ ਗਈ, ਐਸੇ ਮਨੁੱਖ ਦੇ ਅੰਦਰ ਮੌਤ ਦਾ ਭੈ ਸਮਾਪਤ ਹੋ ਜਾਂਦਾ ਹੈ। ਮੌਤ ਦਾ ਭੈ ਨਹੀਂ ਰਹਿੰਦਾ, ਨਹੀਂ ਰਹਿੰਦਾ। ਐਸਾ ਮਨੁੱਖ ਕਿਸੇ ਕੀਮਤ ਤੇ ਵੀ ਮੌਤ ਤੋਂ ਨਹੀਂ ਡਰੇਗਾ। ਉਹਨੂੰ ਇੱਕ ਸਮਝ ਆ ਜਾਂਦੀ ਹੈ, ਸਮਾਂ, ਅਸਥਾਨ ਤੇ ਕਾਰਨ ਇਹ ਤਿੰਨੇ ਇਕੱਠੇ ਨਾ ਹੋਵਣ, ਮੌਤ ਨਹੀਂ ਆਉਂਦੀ, ਨਹੀਂ ਆਉਂਦੀ। ਤੇ ਮਰਨਾ ਉਹ ਕਬੂਲ ਕਰ ਲੈਂਦਾ ਹੈ, ਮਰਨਾ ਉਹ ਮੰਨ ਲੈਂਦਾ ਹੈ, ਹੋਣਾ ਹੈ, ਹੋਣਾ ਹੈ, ਇਸਨੇ ਹੋਣਾ ਹੈ। ਪਰ ਸਿਰਫ ਵਾਸਨਾ ਦਾ ਜਗਤ ਖਤਮ ਹੋਇਆ ਹੈ, ਸਿਰਫ ਮੌਤ ਦਾ ਭੈ ਖਤਮ ਹੋਇਆ ਹੈ, ਪਰਮ ਆਨੰਦ, ਪਰਮ ਰਸ, ਪਰਮ ਮਹਿਕ, ਪਰਮ ਸੁਹੱਪਣ ਅਜੇ ਨਹੀਂ ਪ੍ਰਗਟ ਹੋਇਆ, ਅਜੇ ਨਹੀਂ ਪ੍ਰਗਟ ਹੋਇਆ। ਮੈਂ ਛੇਤੀ ਛੇਤੀ ਵਿਆਖਿਆ ਕਰ ਰਿਹਾ। ਜਪ ਜਾਰੀ ਹੈ, ਵਾਹਿਗੁਰੂ ਵਾਹਿਗੁਰੂ ਦਾ ਜਪ ਜਾਰੀ ਹੈ।
ਇਸੇ ਜਪ ਨਾਲ ਸੁਰਤ ਉੱਚੀ ਉੱਠੇਗੀ, ਹੋਰ ਕੋਈ ਸਾਧਨ ਨਹੀਂ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਜੋ ਜਪ ਨਹੀਂ ਕਰਦਾ ਤੇ ਬਾਕੀ ਸਭ ਕੁਝ ਕਰ ਰਿਹਾ ਹੈ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਜਪ ਤੋਂ ਬਿਨਾ ਸਾਰੇ ਕੰਮ ਨਿਸਫਲ ਸਮਝ ਲੈ। ਲਾੜੇ ਤੋਂ ਬਿਨਾ ਬਰਾਤ ਕੀ ਮਾਇਨੇ ਰੱਖਦੀ ਹੈ, ਕੀ ਮਾਇਨੇ ਰੱਖਦੀ ਹੈ? ਜਪ ਨਾਲ ਹੀ ਸਫਲਤਾ ਹੈ। ਪਹਿਲੀ ਬਾਣੀ ਦਾ ਨਾਂ ਜਪ ਹੈ। ਦਸਮ ਗ੍ਰੰਥ ਦੀ ਪਹਿਲੀ ਬਾਣੀ ਦਾ ਨਾਂ ਜਪ ਹੈ। ਜਪ ਦੀ ਸਾਰੀ ਮਹਿਮਾ ਬਿਆਨ ਹੈ। ਤੇ ਚਲੋ ਬਾਬਾ ਜੀ ਕੋਲ ਇਹ ਪੁੱਛ ਲਈ ਕਿਵੇਂ ਜਪ ਕਰੀਏ, ਤਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਰਸਨਾ ਨਾਮ ਜਪੋ ਤਬ ਮਥੀਏ ਇਨ ਵਿਦ ਅੰਮ੍ਰਿਤ ਪਾਓ। ਅੱਠ ਦਸ ਦੇ ਕਰੀਬ ਪ੍ਰਚਾਰਕ ਵਿਚਾਰਕ ਜੋ ਆਪਣੇ ਆਪ ਨੂੰ ਕਹਿੰਦੇ ਨੇ, ਬੜਾ ਦਾਰਸ਼ਨਿਕ ਕਹਿੰਦੇ ਨੇ, ਇਹੀ ਪ੍ਰਚਾਰ ਕਰ ਰਹੇ ਤੋਤੇ ਦੀ ਤਰ੍ਹਾਂ ਰਟ ਕੇ ਵਾਹਿਗੁਰੂ ਵਾਹਿਗੁਰੂ, ਇਹਦੇ ਨਾਲ ਕੀ ਹੋਣਾ ਹੈ? ਇਹ ਨਾ ਕਰੋ, ਛੁਡਾ ਰਹੇ ਨੇ। ਕਲਕੱਤੇ 'ਚ ਦੇਖ ਕੇ ਮੈਂ ਦੰਗ ਰਹਿ ਗਿਆ, ਨਿਊਯਾਰਕ ਦੇ 'ਚ ਮੈਂ ਦੇਖ ਕੇ ਦੰਗ ਰਹਿ ਗਿਆ। ਔਰ ਜਿਹੜੇ ਜਿਹੜੇ ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ ਪਏ ਨੇ, ਉਹ ਵੀ ਇਹੀ ਕਹਿ ਰਹੇ ਨੇ। ਜਪ ਤੋਂ ਹੀਣਾ ਮਨੁੱਖ ਤੇ ਫਿਰ ਪਸ਼ੂ ਸਮਾਨ ਹੀ ਰਹਿ ਜਾਏਗਾ। ਜਪ ਨੇ ਤੇ ਇਸ ਦੇ ਅੰਦਰ ਸ਼ਕਤੀਆਂ ਜਗਾਉਣੀਆਂ ਨੇ, ਜਪ ਨੇ ਤੇ ਇਸ ਨੂੰ ਮਹਾਨ ਬਣਾਉਣਾ ਹੈ। ਤੇ ਜਪ ਹੀ ਕੱਢ ਦਿੱਤਾ ਤਾਂ ਫਿਰ ਰਹਿ ਕੀ ਗਿਆ? ਇਹ ਤੇ ਕੌਮ ਦੀ ਜਿੰਦ ਜਾਨ ਹੀ ਕੱਢ ਰਹੇ ਨੇ, ਇਹ ਤੇ ਸਿੱਖੀ ਦੀ ਜਿੰਦ ਜਾਨ ਕੱਢ ਰਹੇ ਨੇ। ਕੌਮ ਨੂੰ ਸੁਚੇਤ ਹੋਣਾ ਚਾਹੀਦਾ ਹੈ, ਸਾਵਧਾਨ ਹੋਣਾ ਚਾਹੀਦਾ ਹੈ। ਜਪ ਦੀ ਗੱਲ ਸਭ ਤੋਂ ਪਹਿਲੇ, ਔਰ ਮੈਂ ਫਿਰ ਦੁਹਰਾ ਦਿਆਂ, ਬਾਣੀ ਦੇ ਜਪ ਨਾਲ ਜੋ ਜੁੜਿਆ ਹੋਇਆ ਹੈ, ਦੁਨੀਆ ਦੀ ਕੋਈ ਤਾਕਤ ਉਸ ਦੇ ਬਾਣੇ ਨੂੰ ਉਤਾਰ ਨਹੀਂ ਸਕਦੀ। ਗੁਰੂ ਗ੍ਰੰਥ ਸਾਹਿਬ ਨਾਲ ਜੋ ਜੁੜਿਆ ਹੋਇਆ ਹੈ, ਕਦੀ ਉਹ ਪੰਥ ਦੇ ਟੁਕੜੇ ਨਹੀਂ ਕਰੇਗਾ, ਕਦੀ ਪੰਥ ਤੋਂ ਨਿਖੜੇਗਾ ਵੀ ਨਹੀਂ, ਨਾਲ ਚੱਲੇਗਾ, ਨਾਲ ਚੱਲੇਗਾ। ਪਰ ਬਦਕਿਸਮਤੀ ਹੈ, ਗੁਰੂ ਗ੍ਰੰਥ ਦੀ ਮਹਾਨਤਾ ਦੀ ਵੀ ਉਹੀ ਗੱਲ ਕਰਦੇ ਨੇ ਜੋ ਗੁਰੂ ਗ੍ਰੰਥ ਨਾਲ ਜੁੜੇ ਨਹੀਂ। ਕਈ ਦਫਾ ਬਾਣੀ ਦੀ ਵੀ ਗੱਲ ਉਹੀ ਕਰਦੇ ਨੇ ਜਿਨ੍ਹਾਂ ਦਾ ਬਾਣੀ ਦੇ ਨਾਲ ਦੂਰ ਦਾ ਵੀ ਕੋਈ ਵਾਸਤਾ ਨਹੀਂ। ਜਪ ਜਾਰੀ ਹੈ, ਸੁਰਤ ਹੋਰ ਉੱਪਰ ਉੱਠੀ ਹੈ। ਤੀਜਾ ਚੱਕਰ ਹੈ ਮਣੀਪੁਰ। ਉਸ ਚੱਕਰ ਨੂੰ ਵਿੰਨ ਕੇ ਇਹ ਜਦ ਕੁੰਡਲਨੀ, ਇਹ ਜਦ ਸ਼ਕਤੀ ਉੱਪਰ ਉੱਠਦੀ ਹੈ, ਵਿਚਾਰਾਂ ਦਾ, ਵਿਅਰਥ ਦੇ ਫੁਰਨਿਆਂ ਦਾ ਜਗਤ ਸਮਾਪਤ ਹੋ ਜਾਂਦਾ ਹੈ। ਐਸਾ ਮਨੁੱਖ ਜਦ ਸਤਸੰਗ ਦੇ ਵਿੱਚ ਬੈਠਾ ਹੈ, ਕੀਰਤਨ ਸੁਣ ਰਿਹਾ ਹੈ ਤਾਂ ਕੀਰਤਨ ਹੀ ਸੁਣ ਰਿਹਾ ਹੈ, ਵਿਅਰਥ ਦੇ ਫੁਰਨੇ ਨਹੀਂ। ਐਸਾ ਮਨੁੱਖ ਜਦ ਪਾਠ ਕਰ ਰਿਹਾ ਹੈ ਤਾਂ ਪਾਠ ਹੀ ਕਰ ਰਿਹਾ ਹੈ, ਵਿਅਰਥ ਦੇ ਫੁਰਨੇ ਨਹੀਂ। ਐਸਾ ਮਨੁੱਖ ਜਦ ਕੀਰਤਨ ਕਰ ਰਿਹਾ ਹੈ ਤਾਂ ਕੀਰਤਨ ਹੀ ਕਰ ਰਿਹਾ ਹੈ, ਉਹਦੇ ਅੰਦਰ ਕੀਰਤਨ ਦੀ ਹੀ ਵਿਚਾਰਧਾਰਾ ਚਲੇਗੀ, ਵਿਅਰਥ ਦੇ ਫੁਰਨੇ ਨਹੀਂ। ਲੇਕਿਨ ਹਰ ਵਕਤ ਦੋ ਦੋ ਕੰਮ ਮਨੁੱਖ ਕਰਦਾ ਪਿਆ ਹੁੰਦਾ ਹੈ, ਪਾਠ ਵੀ ਕਰਦਾ ਪਿਆ ਹੁੰਦਾ ਹੈ, ਅੰਦਰ ਵਿਅਰਥ ਦੇ ਫੁਰਨੇ ਵੀ ਚੱਲਦੇ।
ਸੁਰਤ ਹੋਰ ਉੱਪਰ ਉੱਠੀ ਹੈ, ਮਣੀਪੁਰ ਚੱਕਰ ਨੂੰ ਵਿੰਨ ਕੇ ਉੱਪਰ ਉੱਠੀ ਹੈ। ਵਿਅਰਥ ਦੇ ਫੁਰਨਿਆਂ ਦਾ ਜਗਤ ਸਮਾਪਤ ਹੋ ਗਿਆ। ਵਿਅਰਥ ਦੇ ਫੁਰਨੇ ਉਸ ਦੇ ਅੰਦਰ ਨਹੀਂ ਰਹਿੰਦੇ। ਜਾਇਜ਼ ਫੁਰਨੇ, ਜਾਇਜ਼ ਵਿਚਾਰਧਾਰਾ ਤੇ ਚੱਲਦੀ ਹੈ ਜਿਹਦੀ ਲੋੜ ਹੈ, ਵਿਅਰਥ ਨਹੀਂ, ਫਿਜ਼ੂਲ ਨਹੀਂ। ਜਿਵੇਂ ਸੜਕ ਦੇ ਉੱਤੇ ਬਹੁਤ ਸਾਰੇ ਬੰਦੇ ਜਾ ਰਹੇ ਨੇ, ਬਹੁਤ ਸਾਰੇ, ਭਈ ਕਈ ਦਫਾ ਅਸੀਂ ਉਸ ਦੇ ਨਾਲ ਚੱਲ ਪੈਂਦੇ ਹਾਂ ਜੋ ਸਾਡਾ ਪਿਆਰਾ ਹੈ, ਜੋ ਸਾਡਾ ਆਪਣਾ ਹੈ, ਉਸ ਨਾਲ ਚੱਲ ਪੈਂਦੇ ਹਾਂ। ਹੋਰ ਵੀ ਹਜ਼ਾਰਾਂ ਲੰਘਦੇ ਪੈਣ, ਲੰਘਣ ਪਏ, ਦੇਖੀ ਜਾਂਦੇ ਆ, ਦੇਖੀ ਜਾਂਦੇ। ਹਜ਼ਾਰਾਂ ਤਰ੍ਹਾਂ ਦੇ ਵਿਚਾਰ ਮਨੁੱਖ ਦੇ ਅੰਦਰ ਚੱਲਦੇ ਨੇ ਔਰ ਹਰ ਵਕਤ ਇਸ ਸੜਕ ਤੇ ਭੀੜ ਰਹਿੰਦੀ ਹੈ। ਸਿਆਣਾ ਮਨੁੱਖ, ਸੁਚੇਤ ਮਨੁੱਖ ਜੋ ਮਨੀਪੁਰ ਨੂੰ ਵਿੰਨ ਕੇ ਉੱਪਰ ਉੱਠਿਆ ਹੈ, ਉਹ ਉਸੇ ਵਿਚਾਰ ਨਾਲ ਚੱਲਦਾ ਹੈ ਜਿਹੜਾ ਨਿਰੰਕਾਰ ਤੱਕ ਪਹੁੰਚਾਵੇ, ਬਾਕੀ ਨਾਲ ਨਹੀਂ ਚੱਲਦਾ। ਬਾਕੀ ਵਿਚਾਰਾਂ ਨੂੰ ਕਹਿੰਦਾ, ਜਾਓ ਤੁਸੀਂ ਲੰਘੋ, ਮੈਂ ਤੁਹਾਨੂੰ ਦੇਖਣ ਵਾਲਾ, ਤੁਹਾਡੇ ਨਾਲ ਨਹੀਂ ਚੱਲਾਂਗਾ। ਮਨੁੱਖ ਵਿਚਾਰਾਂ ਦੇ ਨਾਲ ਚੱਲਦੇ ਨੇ, ਪਾਠ ਤੇ ਰਹਿ ਹੀ ਜਾਂਦਾ। ਮਨੁੱਖ ਫੁਰਨਿਆਂ ਦੇ ਨਾਲ ਚੱਲਦੇ ਨੇ, ਕੌਣ ਕੀਰਤਨ ਸੁਣੇ? ਹੁਣ ਫੁਰਨਿਆਂ ਦੇ ਨਾਲ ਬੜੀ ਦੂਰ ਚਲੇ ਜਾਂਦੇ ਨੇ, ਬੈਠੇ ਭਾਵੇਂ ਸਤਸੰਗ ਦੇ ਚਾਹੁੰਦੇ ਨੇ, ਬੜੀ ਦੂਰ ਚਲੇ ਜਾਂਦੇ, ਕੌਣ ਸੁਣੇ ਕੀਰਤਨ ਕਥਾ? ਐਸਾ ਮਨੁੱਖ ਉਸ ਵਿਚਾਰ ਨਾਲ ਚੱਲਦਾ ਹੈ ਜੋ ਨਿਰੰਕਾਰ ਦੇ ਦੇਸ਼ ਦੀ ਤਰਫ ਲੈ ਜਾਏ। ਬਾਕੀ ਵਿਚਾਰਾਂ ਨੂੰ ਦੇਖਣ ਵਾਲਾ ਉਹ ਬਣ ਜਾਂਦਾ ਹੈ, ਵਿਚਾਰਾਂ ਦੇ ਨਾਲ ਨਹੀਂ ਚੱਲਦਾ, ਫੁਰਨਿਆਂ ਦੇ ਨਾਲ ਨਹੀਂ ਚੱਲਦਾ, ਵਿਅਰਥ ਦੇ ਖਿਆਲਾਂ ਦੇ ਨਾਲ ਨਹੀਂ ਚੱਲਦਾ। ਇਹ ਉਸ ਮਨੁੱਖ ਦੀ ਅਵਸਥਾ ਹੈ ਜਿਸ ਨੇ ਤੀਜੇ ਚੱਕਰ ਨੂੰ ਵਿੰਨ ਕੇ ਬੁਲੰਦੀ ਹਾਸਲ ਕਰ ਲਈ ਹੈ। ਇਸੇ ਨੂੰ ਕਹਿੰਦੇ ਨੇ ਇਹ ਤੇ ਹੁਣ ਉੱਚਾ ਮਨੁੱਖ ਹੈ। ਉੱਚਾ ਸਰੀਰ ਕਰਕੇ ਨਹੀਂ, ਸੁਰਤ ਕਰਕੇ। ਉੱਚਾ ਤਨ ਕਰਕੇ ਨਹੀਂ, ਸਮਝ ਕਰਕੇ। ਉੱਚਾ ਧਨ ਕਰਕੇ ਵੀ ਨਹੀਂ, ਰੁਤਬਾ ਰੁਤਬੇ ਕਰਕੇ ਵੀ ਨਹੀਂ, ਆਤਮਿਕ ਆਨੰਦ ਕਰਕੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਸੇ ਜ਼ਮਾਨੇ 'ਚ ਮਨੁੱਖ ਦੀ ਉਚਤਾਈ ਨਾਪੀ ਜਾਂਦੀ ਸੀ, ਇਹਦੇ 'ਚ ਦਇਆ ਕਿਤਨੀ ਹੈ, ਗਿਆਨ ਕਿਤਨਾ ਹੈ, ਇਹ ਸਮਦ੍ਰਿਸ਼ਟ ਕਿਤਨਾ ਹੈ, ਇਹ ਪ੍ਰੇਮ ਦਾ ਸਾਗਰ ਕਿਤਨਾ ਹੈ। ਇਹ ਨਾਪ ਤੋਲ ਹੁੰਦੇ ਸਨ ਮਨੁੱਖ ਨੂੰ ਮਹਾਨ ਮੰਨਣ ਦੇ। ਇਹ ਪੈਮਾਨੇ ਅੱਜ ਨਹੀਂ ਰਹੇ। ਅੱਜ ਪੈਮਾਨੇ ਕੀ ਨੇ? ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਸੰਪਦਾ ਕਿਤਨੀ ਹੈ, ਇਹਦੇ ਕੋਲ ਰੁਤਬਾ ਕਿਤਨਾ ਹੈ। ਅੱਜ ਇਹ ਪੈਮਾਨੇ ਰਹੇ।
ਸੰਤਾਂ ਨੂੰ ਵੀ ਜਦ ਕਤਾਰਾਂ 'ਚ ਬਿਠਾਇਆ ਜਾਂਦਾ ਤੇ ਕਹਿੰਦੇ ਨੇ ਵੱਡਾ ਸੰਤ, ਛੋਟਾ ਸੰਤ। ਹੁਣ ਵੱਡਾ ਸੰਤ, ਛੋਟਾ ਸੰਤ ਕਿਸ ਢੰਗ ਨਾਲ ਨਾਪਿਆ ਹੈ? ਇਹਦਾ ਡੇਰਾ ਵੱਡਾ ਹੈ, ਇਹਦੀ ਧਨ ਸੰਪਦਾ ਜ਼ਿਆਦਾ ਹੈ, ਇਹਦੇ ਚੇਲੇ ਚਾਟੇ ਜ਼ਿਆਦਾ ਨੇ, ਇਹ ਤੇ ਵਡਿਆਈ। ਪੈਮਾਨੇ ਜੇ ਜਿਨ੍ਹਾਂ ਨਾਲ ਅਸੀਂ ਸੰਸਾਰੀ ਮਨੁੱਖ ਨੂੰ ਨਾਪਦੇ ਹਾਂ, ਉਹਨਾਂ ਹੀ ਪੈਮਾਨਿਆਂ ਨਾਲ ਅਸੀਂ ਸੰਤ ਨੂੰ ਨਾਪਦੇ ਹਾਂ। ਤੋ ਪ੍ਰਭਾਵਿਤ ਅਸੀਂ ਧਨ ਤੋਂ ਹਾਂ, ਕੋਈ ਸੰਤ ਤੋਂ ਨਹੀਂ ਹਾਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪ੍ਰਭਾਵਿਤ ਉਸਦੇ ਡੇਰੇ ਤੋਂ ਹਾਂ, ਉਹਦੀਆਂ ਕਾਰਾਂ ਤੋਂ ਹਾਂ, ਉਹਦੇ ਚੇਲੇ ਚਾਟਿਆਂ ਤੋਂ ਹਾਂ, ਉਹਦੀ ਭੀੜ ਤੋਂ ਹਾਂ, ਸੰਤ ਤੋਂ ਪ੍ਰਭਾਵਿਤ ਨਹੀਂ ਹਾਂ। ਖੈਰ, ਜਪ ਜਾਰੀ ਹੈ, ਸੁਰਤ ਹੋਰ ਉੱਪਰ ਉਠੀ। ਚੌਥਾ ਚੱਕਰ ਹੈ ਅਨਾਹਦ। ਬੜੇ ਧਿਆਨ ਨਾਲ ਸੁਣਨਾ। ਇਸ ਨੂੰ ਵਿੰਨ ਕੇ ਜੈਸੇ ਸੁਰਤ ਉੱਪਰ ਉੱਠਦੀ ਹੈ, ਕੁੰਡਲਨੀ ਉੱਪਰ ਉੱਠਦੀ ਹੈ, ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ, ਪ੍ਰਮਾਤਮਾ ਦਾ ਬੋਲ ਸੁਣਦਾ ਹੈ ਜੋ ਬ੍ਰਹਮੰਡ ਦੇ ਵਿੱਚ ਵਿਆਪਕ ਹੈ। ਉਸ ਅਨਾਹਦ ਵਿੱਚ ਸਾਰੇ ਸਾਜ਼ਾਂ ਦੀ ਆਵਾਜ਼ ਆਉਂਦੀ ਹੈ, ਉਸ ਸਾਜ਼ਾਂ ਦੀ ਆਵਾਜ਼ ਦੇ ਨਾਲ ਗੀਤ ਆਉਂਦਾ ਹੈ, ਸੰਗੀਤ ਆਉਂਦਾ ਹੈ। ਬ੍ਰਹਿਮੰਡ ਦੇ ਵਿੱਚ ਵਿਆਪਕ ਹੈ। ਸਾਰਾ ਖੁਲਾਸਾ ਇਸ ਸ਼ਬਦ ਦੇ ਵਿੱਚ ਹੈ। ਮੈਂ ਫਿਰ ਅਰਜ਼ ਕਰਾਂ, ਗੋਜ ਕਥਾ ਹੈ, ਗੋਜ ਕਥਾ ਹੈ। ਐਸਾ ਮਨੁੱਖ ਸਿੱਧਾ ਪਰਮਾਤਮਾ ਨੂੰ ਸੁਣ ਰਿਹਾ ਹੈ, ਅਜੇ ਵੇਖਿਆ ਤੇ ਨਹੀਂ, ਸੁਣ ਰਿਹਾ ਹੈ। ਜਿਵੇਂ ਵਿਚਕਾਰ ਦੀਵਾਰ ਹੋਵੇ ਤੇ ਮੈਂ ਉੱਚੀ ਉੱਚੀ ਬੋਲਾਂ ਤਾਂ ਦੀਵਾਰ ਦੇ ਪਾਰ ਖੜਾ ਮਨੁੱਖ ਵੀ ਮੈਨੂੰ ਸੁਣ ਲੈਂਦਾ ਹੈ। ਮੈਨੂੰ ਭਾਵੇਂ ਦੇਖ ਤੇ ਨਹੀਂ ਲੈਂਦਾ, ਨਹੀਂ ਸਕਦਾ, ਦੀਵਾਰ ਹੈ, ਪਰ ਸੁਣ ਲਿਆ, ਆਵਾਜ਼ ਚਲੀ ਗਈ ਹੈ। ਐਸੇ ਮਨੁੱਖ ਨੇ ਜੇ ਪ੍ਰਭੂ ਦੀ ਝਲਕ ਤੇ ਨਹੀਂ ਵੇਖੀ, ਪ੍ਰਕਾਸ਼ ਤੇ ਨਹੀਂ ਵੇਖਿਆ, ਅਨਾਹਦ ਨਾਦ ਸੁਣ ਰਿਹਾ ਹੈ ਜੋ ਬੜਾ ਰਸਦਾਇਕ ਹੈ, ਆਨੰਦਦਾਇਕ ਹੈ। ਇਹ ਸਮਝ ਲਓ, ਇਹਨੇ ਚੌਥਾ ਚੱਕਰ ਅਨਾਹਦ ਵਿੰਨ ਕੇ ਇਸ ਤੋਂ ਉੱਪਰ ਉੱਠਿਆ। ਇਹ ਵੀ ਮੈਂ ਛੋਟੇ ਛੋਟੇ ਰੂਪ ਵਿੱਚ ਵਿਆਖਿਆ ਕਰ ਰਿਹਾ, ਇੱਕ ਇੱਕ ਚੱਕਰ ਇੱਕ ਇੱਕ ਹਫ਼ਤੇ ਦਾ ਸਮਾਂ ਮੰਗਦਾ ਹੈ। ਇੰਗਲੈਂਡ ਦੇ ਵਿੱਚ ਇੱਕ ਦਫਾ ਮਹੀਨਾ ਲਾਇਆ ਸੀ ਮੈਂ ਇਹਨਾਂ ਸੱਤ ਚੱਕਰਾਂ ਦੇ ਉੱਤੇ। ਉਹ ਵੀ ਕਿਸੇ ਦੀ ਤਰਕ ਸੀ, ਇੱਕ ਰਾਧਾ ਸੁਆਮੀ ਦੀ ਤਰਕ ਸੀ ਤੇ ਦੋ ਚਾਰਾਂ ਦੀ ਹੋਰ ਤਰਕ ਸੀ। ਇਹਨਾਂ ਸਿੱਖਾਂ ਨੂੰ ਕੀ ਪਤਾ ਹੈ। ਇਹ ਕਹਿ ਕੇ ਜਦ ਜਾਣ ਲੱਗਾ ਤੇ ਮੈਂ ਕਿਹਾ, ਮਿੱਤਰਾ ਤੂੰ ਬੈਠ, ਅੱਜ ਇਹਨਾਂ ਚੱਕਰਾਂ ਦੀ ਗੱਲ ਕਰਾਂਗੇ ਭੱਟਾਂ ਦੇ ਸਵਈਏ ਦੇ ਆਧਾਰ ਤੇ।
ਕਹਿਣ ਲੱਗੇ ਇਹ ਵੀ ਗੋਜ ਕਥਾ, ਸਹਿਜ ਕਥਾ ਗੁਰੂ ਗ੍ਰੰਥ ਸਾਹਿਬ ਦੇ ਚ ਹੈ, ਤੇ ਮੈਂ ਕਿਹਾ ਕਮ ਸੇ ਕਮ ਕੁਝ ਦੇਖ ਤੇ ਲਿਆ ਕਰੋ, ਫਿਰ ਤਰਕ ਕਰਿਆ। ਪਰ ਕੀਤਾ ਕੀ ਜਾਏ, ਡਿੰਬ ਤੇ ਪਖੰਡ ਇਤਨਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਤੋੜਨ ਵਾਲੇ ਜਿਤਨੇ ਪੰਜਾਬ ਦੇ ਚ ਨੇ, ਜੋੜਨ ਵਾਲੇ ਕੋਈ ਨਹੀਂ, ਤੋੜਨ ਵਾਲੇ ਬਹੁਤ। ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਜਿਹੜੀ ਗੂੜੀ ਕਥਾ, ਇਹ ਜਿਹੜੀ ਗੋਜ ਕਥਾ ਹੈ, ਅਸੀਂ ਗੁਰੂ ਤੋਂ ਜਾਣੀ ਹੈ, ਸਮਝੀਏ। ਹਾਂ ਜੀ।
ਨਾਨਕ ਬੋਲੇ ਹਰ ਹਰ ਬਾਣੀ।
ਉਹ ਜੋ ਹਰੀ ਦੇ ਬੋਲ ਨੇ, ਉਹ ਜੋ ਹਰੀ ਦੇ ਜੋ ਹੈ ਬਚਨ ਨੇ, ਜੋ ਸੁਣੇ ਨੇ, ਉਹੀ ਮੈਂ ਜਗਤ ਨੂੰ ਸੁਣਾ ਰਿਹਾ, ਉਹੀ ਜਗਤ ਦੇ ਸਾਹਮਣੇ ਜੋ ਹੈ ਰੱਖ ਰਿਹਾ। ਸਤਿਗੁਰੂ ਦੇਵ ਜੀ ਮਹਾਰਾਜ ਇਸ ਗੋਜ ਕਥਾ ਦਾ ਮੁੱਖ ਭਾਵ ਜਿਹੜਾ ਹੈ, ਇਹ ਤੇ ਉਹ ਜਾਣਨ ਜੋ ਇਸ ਅਵਸਥਾ ਤੱਕ ਪਹੁੰਚੇ ਨੇ। ਲੇਕਿਨ ਇਤਨਾ ਮੈਂ ਅਰਜ਼ ਕਰਾਂ, ਦੁੱਖ ਨੂੰ ਪ੍ਰਗਟ ਕੀਤਾ ਜਾਂਦਾ ਹੈ, ਦੁੱਖ ਅੰਧੇਰਾ ਹੈ। ਸੁੱਖ ਨੂੰ ਪ੍ਰਗਟ ਕੀਤਾ ਜਾਂਦਾ ਹੈ, ਰੋਸ਼ਨੀ ਹੈ, ਚਾਨਣਾ ਹੈ। ਚਾਂਦਨਾ ਚਾਂਦਨ ਆਂਗਨ ਪ੍ਰਭ ਜੀਉ ਅੰਤਰ ਚਾਂਦਨਾ।